ਕੀ ਕੀ ਅੱਜ ਸੌ ਚੁੱਕੀ ਤੁਸੀਂ ਨਾਗਰੇ ਦੇ ਕਿਹਨਾਂ ਚਾਹਤ ਤੇ ਅਸੀਂ ਇਹ ਸਾਡੇ ਤੇ ਬਾਰ ਬਾਰ ਇਲਜ਼ਾਮ ਲੱਗ ਰਹੇ ਸੀ 255 ਲੱਖ ਰੁਪਏ ਦੇ ਕਿ ਇਹਨੇ ਪ੍ਰਧਾਨਗੀ ਲਈ ਹੈ ਤੇ ਅਸੀਂ ਸਾਡੀ ਜੁਨੀਅਨ ਸਾਰੀ ਇਸ ਸੰਸਥਾ ਨੂੰ ਮੰਨਦੀ ਆ ਬਾਬੇ ਸਦਰ ਨਾਗਰਾਜੀ ਨੂੰ ਇੱਥੇ ਮੈਂ ਇਹਨਾਂ ਦੀ ਹਾਜ਼ਰੀ ਚ ਸੌ ਚੁੱਕੀ ਆ ਤੇ ਸਾਡੀ ਜੁਨੀਅਨ ਨੂੰ ਬਾਰ ਬਾਰ ਬਦਨਾਮ ਕਰਾਇਆ ਜਾ ਰਿਹਾ ਹੋਂਡਾ ਟੈਕਸ ਕਹਿ ਕੇ ਵੀ ਅਸੀਂ ਸਾਡੀ ਹੱਥ ਬਨ ਕੇ ਬੇਨਤੀ ਆ ਮਨਜੀਤ ਸਿੰਘ ਕਾਕੇ ਨੂੰ ਵੀ ਵੀ ਵੀਰ ਬਣ ਕੇ ਇਸ ਨੂੰ ਬਦਨਾਮ ਨਾ ਕਰੋ ਸਾਡੇ ਇਸ ਰਜਗਾਰ ਨੂੰ ਇਸ ਤੇ ਤਰਸ ਖਾਓ ਸਾਡੀ ਇਹੀ ਹੱਥ ਬਨ ਕੇ ਬੇਨਤੀ ਹੈ ਕਿਤੇ ਲਗਾਤਾਰ ਸੋਸ਼ਲ ਮੀਡੀਆ ਤੇ ਚੱਲ ਰਿਹਾ 30 ਲੱਖ ਵੀ ਵਾਇਰਲ ਹੋ ਰਿਹਾ 35 ਲੱਖ ਵੀ ਫੋਰਚਨਰ ਗੱਡੀ 55 ਲੱਖ ਕੀ ਤੁਸੀਂ ਅਜ ਫਿਰ ਸੌ ਚੱਕ ਦਾ ਕੀ ਕੀ ਕਰਨੀ ਐਸੀ ਇਸੇ ਗੱਲ ਦੀ ਸੋਚ ਚੁੱਕੀ ਆ ਵੀ ਜਾਂ ਤਾਂ ਸਾਡਾ 55 ਲੱਖ ਦਾ ਕੋਈ ਵੀ ਸੌਦਾ ਹੋਇਆ ਹੋਵੇ ਜਾਂ 55 ਲੱਖ ਰੁਪਏ ਦੀ ਕੋਈ ਫੋਰਚਨਰ ਲੈ ਕੇ ਦਿੱਤੀ ਹੋਵੇ ਜਾ ਇਸੀ 55 ਲੱਖ ਰੁਪਇਆ ਦਿੱਤਾ ਹੋਵੇ ਇਸ ਅਸੀਂ ਗੁਰੂ ਦੀ ਹਾਜ਼ਰ ਹਾਜ਼ਰ ਨਾਜ਼ਰ ਹੋ ਕੇ ਸੀ ਇਹ ਸੌ ਚੁੱਕੀ ਹੈ ਤਾਂ ਸਾਰੇ ਟਰੱਕ ਆਪਰੇਟਰ ਵੀਰ ਜੀ ਤੇ ਤੁਹਾਡੇ ਨਾਲ ਹਾਂਜੀ ਹਾਂਜੀ ਤੁਸੀਂ ਸਾਰੇ ਪਾਸੇ ਕੈਮਰਾ ਮਾਰ ਕੇ ਕੈਮਰਾਮੈਨ ਚੈੱਕ ਕਰ ਲੈ ਵੀ ਹਾਂ ਵੀ ਸਾਰੇ ਆਪਣੇ ਟਰੱਕ ਆਪਰੇਟਰ ਭਾਈ ਹੋਏ ਆਪਣੇ ਨਾਲ ਖੜੇ ਨੇ ਤਾਂ ਫਿਰ ਕਿਉਂ ਬਦਨਾਮ ਕਿਉਂ ਕੀਤਾ ਜਾ ਰਿਹਾ ਹੈ ਯੂਨੀਅਨ ਦਾ ਲਗਾਤਾਰ ਸੋਸ਼ਲ ਮੀਡੀਆ ਤੇ ਮੀਮਸ ਤੱਕ ਪੇਜ ਕੀ ਜਾ ਰਹੇ ਨੇ ਪੈਸੇ ਲਈ ਪੇਤਾ ਜੀ ਹੁਣ ਉਹ ਜਾਣਦੇ ਨੇ ਜਾ ਉਹ ਪ੍ਰਮਾਤਮਾ ਜਾਣਦਾ ਹੋ ਕਿਉਂ ਸਾਡੇ ਨੂੰ ਬਦਨਾਮ ਕਰਨ ਦੇ ਲੱਗੇ ਹੋਏ ਨੇ ਸਾਡੇ ਪਰਿਵਾਰ ਬਾਰੇ ਪੁੱਛ ਕੇ ਦੇਖ ਲੋ ਅਸੀਂ ਕੋਈ ਵੀ ਐਸਾ ਸਾਡੇ ਤੇ ਅੱਜ ਤੱਕ ਇਲਜ਼ਾਮ ਨਹੀਂ ਲੱਗਿਆ ਸੀ ਜੋ ਸਾਨੂੰ ਸਾਡੇ ਦਿਲ ਨੂੰ ਬਹੁਤ ਠੇਸ ਪਹੁੰਚਦੀ ਹੈ ਇਹ ਗੱਲਾਂ ਸੁਣ ਸੁਣ ਕੇ ਵੀ ਹਾਂ ਤੁਸੀਂ 55 ਲੱਖ ਵਾਲੇ ਨਜ਼ਰੀਏ ਨਾਲ ਲੋਕ ਸਾਨੂੰ ਦੇਖਣ ਲੱਗ ਗਏ ਵੀ ਇਹ ਗੱਲ 'ਚ ਬਿਲਕੁਲ ਸੱਚਾਈ ਨਹੀਂ ਹੈਗੀ ਅਸੀਂ ਹੱਥ ਬਨ ਕੇ ਬੇਨਤੀ ਕਰਦੇ ਹਾਂ ਵੀ ਹਾਂ ਵੀ ਇਸ ਸਾਨੂੰ ਬਖਸ਼ੋ ਇਸ ਕੰਮ ਗੁਰਜੀ ਕੀ ਫਤਿਹ ਮੈਂ ਜਤਿੰਦਰ ਸਿੰਘ ਉਰਕੀ ਬਾਜਵਾ ਪੁਰ ਤੇਗਵਾ ਦਾ ਟਰੱਕ ਯੂਨੀਅਨ ਭਾਨੀਗੜ ਜੋ ਕਿ ਕੁਝ ਪਿਛਲੇ ਦਿਨਾਂ ਤੋਂ ਮੇਤੇ ਇਲਜ਼ਾਮ ਲਾਏ ਜਾ ਰਹੇ ਨੇ ਕਿ 55 ਲੱਖ ਰੁਪਇਆ ਲੈ ਕੇ ਡੀਕੇ ਨੇ ਰਿਸ਼ਵਤ ਵੀ ਇਹਨੂੰ ਪ੍ਰਦਾਨ ਕੀ ਦਿੱਤੀ ਗਈ ਹੈ ਜਾਂ 55 ਲੱਖ ਰੁਪਇਆ ਮੈਂ ਬਾਬਾ ਸਿੱਧੂ ਜੀ ਤੇ ਇੱਥੇ ਸਾਡੀ ਜੁਨੀਆ ਦੀ ਸਾਰੀ ਸੰਸਥਾ ਬਾਬਾ ਸਿੱਧੂ ਦਾਗ ਰਿਆ ਨੂੰ ਮੰਨਦੀ ਹੈ ਜੀ ਐਸੀ ਉਹਨਾਂ ਸਾਰੀ ਸੰਗਤ ਦੇ ਵਿੱਚ ਆ ਕੇ ਸੋ ਚੁੱਕੀ ਐ ਇੱਥੇ ਵੀ ਜੇ ਅਸੀਂ 55 ਲੱਖ ਦਾ ਸਾਡਾ ਕੋਈ ਵੀ ਸੌਦਾ ਹੋਇਆ ਹੋਵੇ ਜਾਂ ਕੋਈ 55 ਲੱਖ ਰੁਪਏ ਦਿੱਤਾ ਹੋਵੇ ਜਾਂ ਗੱਲਾਂ ਆ ਰਹੀਆਂ ਨੇ ਵੀ ਸੋਨੇ ਫੋਰਚੂਨਰ ਗੱਡੀ ਦਿੱਤੀ ਹੈ ਜੀ ਇਹ ਗੱਲ ਦੀ ਮੈਂ ਸੋ ਚੱਕੀ ਐ ਇੱਥੇ ਬਾਬੇ ਸਿੱਧੜੇ ਆ ਕੇ ਇਹ ਜੀ ਕੋਈ ਗੱਲ ਨਹੀਂ ਹੈਗੀ ਸਾਨੂੰ ਵਾਰ-ਵਾਰ ਇਹ ਗੱਲ ਕਹਿ ਕੇ ਬਦਰਾਮ ਕੀਤਾ ਜਾ ਰਿਹਾ ਵੀ ਹਾਂ ਤੁਸੀਂ ਵੀ 55 ਸਾਡਾ ਪਰਿਵਾਰ ਸਾਰੇ ਸ਼ਹਿਰ ਨੂੰ ਪਤਾ ਵੀ ਅਸੀਂ ਕਹੇ ਜੇ ਬੰਦਿਆ ਕਹੇ ਨਹੀਂ ਸਾਨੂੰ ਵਾਰ-ਵਾਰ ਬਦਨਾਮ ਨਾ ਕਰੋ ਇੱਕ ਲੀਡਰ ਮੁਰੇ ਹੱਥ ਬਨ ਕੇ ਬੇਨਤੀ ਆ ਸਾਡੀ ਜੁਨੀਅਰ ਨੂੰ ਬਖਸ਼ ਦਿਓ ਸਾਡੀ ਜੁਨੀਅਰ ਨੂੰ ਤੇ ਤਰਸ ਖਾ ਲੋ ਸਾਡੇ ਗਰੀਬ ਆਪਰੇਟਰ ਲੋਕ ਇਹਦੇ ਨਾਲ ਜੁੜੇ ਹੋਏ ਨੇ ਉਹਨਾਂ ਦੀ ਰੋਜੀ ਰੋਟੀ ਆ ਤੁਹਾਡੇ ਮੁਰੇ ਹੱਥ ਜੋੜ ਕੇ ਸਾਡੀ ਇਹੀ ਬੇਨਤੀ ਆ